ਧੀਆਂ ਵਾਲਿਓ ਦਿਲਾਂ ਨੂੰ ਥੰਮ ਲੈਣਾ, ਮੇਰੀ ਸਿੱਖਿਆ ਦਿਲਾਂ ਨੂੰ ਹਿਲਾਉਣ ਵਾਲੀ। ਲਫ਼ਜ਼ ਲਫ਼ਜ਼ ਦੇ ਵਿੱਚ ਹੈ ਪਿਆਰ ਭਰਿਆ, ਪੱਥਰ ਦਿਲਾਂ ਨੂੰ ਮੋਮ ਬਣਾਉਣ ਵਾਲੀ। ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪੋਸ ਕੇ ਹੱਥੀਂ ਵਿਛੋੜ ਦੇਣਾ। ਮੋਤੀ ਕੱਢ ਕੇ ਆਪਣੀ ਮਾਲਾ ਵਿੱਚੋਂ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ। ਹੱਥੀਂ ਕੱਟ ਦੇਣਾ ਟੁਕੜਾ ਜਿਗਰ ਵਾਲਾ, ਖੂਨ ਅੱਖੀਆਂ ਦੇ ਰਾਹੀਂ ਏ ਰੋੜ ਦੇਣਾ। ਇੱਥੇ ਪੱਥਰ ਜਿਹੀ ਰਸਮ ਦਾ ਕੰਮ ਇਹੋ, ਸ਼ੀਸ਼ਾ ਮਾਪਿਆਂ ਦੇ ਦਿਲਾਂ ਦਾ ਤੋੜ ਦੇ। ਧੀਏ ਛੱਡ ਚੱਲੀ ਏਂ ਦੂਰ ਸਾਨੂੰ, ਦਿਲ ਵਿੱਚ ਸਾਂਭ ਕੇ ਸਾਡਾ ਪਿਆਰ ਲੈ ਜਾ। ਤੈਨੂੰ ਹੋਰ ਕੁਝ ਨਹੀਂ ਅਸੀਂ ਦੇ ਸਕਦੇ, ਸਾਡੇ ਹੰਝੂਆਂ ਦਾ ਧੀਏ ਤੂੰ ਹਾਰ ਲੈ ਜਾ। ਆ ਕੁਝ ਅਸੀਸਾਂ ਦੇ ਫੁੱਲ ਨਾਲ ਲੈ ਜਾ, ਕੁਝ ਸਾਡੇ ਤੋਂ ਲਫ਼ਜ਼ ਵਿਚਾਰ ਲੈ ਜਾ। ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਸਹੁਰੇ ਘਰ ਜਾਣਾ ਭੈਣੇ ਪੱਲੇ ਨੂੰ ਬੋਚ ਕੇ, ਜਿਹੜਾ ਕੰਮ ਕਰਨਾ ਭੈਣੇ ਮਨ ਦੇ ਵਿੱਚ ਸੋਚ ਕੇ। ਸੁੰਬਰ ਕੇ ਕੂੜਾ ਭੈਣੇ ਕੌਲੇ ਨਾਲ ਲਾਈਂ ਨਾ, ਬੈਠੀ ਗਵਾਂਢਣ ਕੋਲੋਂ ਵਿਹਲੀ ਅਖਵਾਈਂ ਨਾ। ਬੈਠੀ ਗਵਾਂਢਣ ਕੋਲੋਂ। ਬਾਗਾਂ ਦੀਏ ਸੋਹਲ ਕਲੀਏ, ਛੇਤੀ ਕੁਮਲਾਈਂ ਨਾ। ਬਾਗਾਂ ਦੀਏ ਸੋਹਲ ਕਲੀਏ। ਲੋਹੜੀ ਦੀਵਾਲੀ ਭੈਣੇ ਕਰ ਸ਼ਗਨ ਮਨਾਈਂ ਤੂੰ, ਕੁੜੀਆਂ ਨੂੰ ਇਕੱਠੀਆਂ ਕਰਕੇ ਵਿਹੜਾ ਸਜਾਈਂ ਤੂੰ। ਕੰਮ ਤਾਂ ਤੂੰ ਕਰਦੀ ਭੈਣੇ ਜਮਾਂ ਘਬਰਾਈਂ ਨਾ। ਬਾਗਾਂ ਦੀਏ ਸੋਹਲ ਕਲੀਏ, ਛੇਤੀ ਕੁਮਲਾਈਂ ਨਾ। ਬਾਗਾਂ ਦੀਏ ਸੋਹਲ ਕਲੀਏ, ਛੇਤੀ ਕੁਮਲਾਈਂ ਨਾ।
ਆਏ ਨੇ ਸੱਜਣ ਭੈਣੇ, ਲੈ ਜਾਣਗੇ ਨਾਲ ਕੁੜੇ। ਆਏ ਨੇ ਸੱਜਣ ਭੈਣੇ, ਲੈ ਜਾਣਗੇ ਨਾਲ ਕੁੜੇ। ਮਾਪਿਆਂ ਨਾਲੋਂ ਤੋੜ ਜਾਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨੇ ਪਾਲੀਆਂ ਧੀਆਂ ਪੁੱਤਰਾਂ ਤੋਂ ਪਿਆਰੀਆਂ। ਕਰਦੀ ਸੀ ਅਰਜ਼ ਬਾਬਲਾ, ਰੱਖ ਲੈ ਕੁਆਰੀਆਂ। ਕਰਦੀ ਸੀ ਅਰਜ਼ ਬਾਬਲਾ, ਰੱਖ ਲੈ ਕੁਆਰੀਆਂ। ਰੱਖੀ ਨਾ ਜਾਂਦੀ ਧੀਏ ਅੱਜ ਦੀ ਤੂੰ ਰਾਤ ਕੁੜੇ। ਆ ਗਏ ਨੇ ਸੱਜਣ ਧੀਏ, ਲੈ ਜਾਣਗੇ ਨਾਲ ਕੁੜੇ। ਆ ਗਏ ਨੇ ਸੱਜਣ ਧੀਏ, ਲੈ ਜਾਣਗੇ ਨਾਲ ਕੁੜੇ। ਪਿਤਾ ਨੇ ਅੱਖੀਆਂ ਭਰੀਆਂ, ਮਾਤਾ ਵੀ ਰੋਈ ਸੀ। ਭਾਬੋ ਨੇ ਸ਼ੁਕਰ ਮਨਾਇਆ, ਚੰਗੀ ਗੱਲ ਹੋਈ ਸੀ। ਭਾਬੋ ਨੇ ਸ਼ੁਕਰ ਮਨਾਇਆ। ਮਾਪਿਆਂ ਨੂੰ ਚੇਤੇ ਕਰਕੇ ਮਨ ਭਰ ਤੂੰ ਆਈਂ ਨਾ। ਬਾਗਾਂ ਦੀਏ ਸੋਹਲ ਕਲੀਏ, ਛੇਤੀ ਕੁਮਲਾਈਂ ਨਾ। ਬਾਗਾਂ ਦੀਏ ਸੋਹਲ ਕਲੀਏ, ਛੇਤੀ ਕੁਮਲਾਈਂ ਨਾ। ਬਾਗਾਂ ਦੀਏ ਸੋਹਲ ਕਲੀਏ। ਬਹੁਤ ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਿਆ ਅੱਜ ਦਾ ਇਹ ਬਹੁਤ ਹੀ ਪਿਆਰਾ ਗੀਤ?